ਇਹਦੀ ਮਾਂ ਥੱਲੇ 20 ਕਿਲੋ ਦੁੱਧ ਸੀ।
20 ਕਿਲੋ ਦੁੱਧ ਸੀਗਾ ਜੀ।
ਹਾਂਜੀ, 1,91,000 ਦੀ।
ਲੈ
ਆਪਾਂ ਨੇ ਤਾਂ ਕਿਸੇ ਨੂੰ ਹੋਰ ਵੇਚੀ ਦੀ, ਉਹ ਉੱਥੇ ਵਿਕਿਆ 191 ਦੀ।
ਇੱਧਰ ਹੀ ਲਿਆਓ, ਇੱਧਰ ਹੀ। ਲੈ ਵੀ 1,91,000 ਦੀ ਵਿਕੀ ਇਹਦੀ ਮਾਂ।
ਇਹਦੀ ਮਾਂ ਵਿਕੀ ਹੈ 20 ਕਿਲੋ ਦੁੱਧ ਦੀ।
ਹਾਂ ਜੀ। ਲੈ ਵੀ ਮਿੱਤਰੋ, ਖੜਿਆਂਗੇ ਮਾਨਸਾ ਜ਼ਿਲ੍ਹੇ ਦੇ ਵਿੱਚ ਪਿੰਡ ਜੁਗਲਾਨ ਬਰੇਟਿਆਂ ਦੇ ਜਮਾ ਕੋਲੇ ਬਈ। 1 2 3 4 ਨਗ ਵਿਕਾਊ ਨੇ ਬਈ। ਕੀ ਗੱਲਬਾਤ ਕਰਦੇ ਆ ਵੀ ਕੀ ਗੱਲਬਾਤ ਹੈਗੀ, ਰੇਟ ਕੀ ਹੈਗੀ ਤੇ ਸਾਰੀ ਗੱਲਬਾਤ ਕਰ ਦਿਆਂਗੇ ਬਈ।
ਪਰਾਂ ਕਰ ਦੇ ਮੰਜਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਭੋਲੇ ਵੀਰ?
ਬਾਈ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ, ਬੜੀ ਮਿਹਰਬਾਨੀ ਬਾਈ, ਹੋਰ ਠੀਕ ਹੈ।
ਠੀਕ ਆ ਜੀ। ਦੱਸੋ ਇਹਨਾਂ ਬਾਰੇ ਜੀ, ਇਹਦੇ ਬਾਰੇ ਦੱਸੋ ਪਹਿਲਾਂ ਝੋਟੇ ਬਾਰੇ ਜੀ।
ਇਹ ਬਾਈ ਆ ਬੱਚਾ ਹੈ, ਚੰਗੀ ਮੈਂਸ ਦਾ ਬੱਚਾ ਹੈ।
ਹਾਂਜੀ। ਅੱਛਾ, ਕਿੰਨੀ ਏਜ ਕਿੰਨੀ ਹੋ ਗਈ ਇਹਦੀ ਉਮਰ?
ਹਾਂ ਹਾਂ, ਇਹਦੀ ਉਮਰ ਹੋ ਗਈ ਜੀ ਹਟ ਹਟ 17 ਮਹੀਨੇ, 17 ਮਹੀਨੇ ਹੋ ਗਈ।
17 ਮਹੀਨੇ। ਇਹ ਵੀ 17 ਮਹੀਨੇ ਹੋ ਗਈ, ਖੀਰੇ ਹੀ ਹੋਣਾ ਮੈਨੂੰ ਲੱਗਦਾ ਇਹ।
ਆਓ ਚੱਕੋ ਜੀ। ਹਾਂ, 17 ਮਹੀਨੇ ਹੋ ਗਈ। ਦੇਖ ਲਓ, 2024 ਦੇ 11ਵੇਂ ਮਹੀਨੇ ਦੀ 16 ਤਰੀਕ ਦਾ ਜਨਮ ਇਹਦਾ, ਆਪਣੇ ਕੋਲ ਸਰਟੀਫਿਕੇਟ ਹੈ।
ਹਾਂ ਠੀਕ ਆ, ਠੀਕ ਹੈ ਜੀ।
ਮਰ ਕਰਦੇ ਸਿੰਗੀ ਕਿਤੇ ਮਿਲ ਜੇ ਇਹੀ ਜੀ ਸਾਨ ਦੀ, ਠੀਕ ਹੈ, ਇੰਨੀ ਪਤਲੀ ਸਿੰਗੀ ਮਿਲ ਜੇ ਤਾਂ ਮੈਨੂੰ ਬੁਲਾ ਸਕਦਾ, ਜਾਂ ਇੰਨਾ ਕੁੰਡਾ ਮਿਲ ਜੇ।
ਲੈ ਵੀ 17 ਮਹੀਨੇ। ਠੀਕ ਆ।
ਜੜਾਂ ਮੋਟੀਆਂ ਹੋਣਗੀਆਂ ਸਾਨ ਦੀਆਂ, ਇਹਦੀਆਂ ਜੜਾਂ ਵੀ ਪਤਲੀਆਂ।
ਸਹੀ ਗੱਲ ਆ। ਤੇ ਪਿਓ ਕਿਵੇਂ ਤੇ ਇਹਦਾ, ਜੇ ਆਪਾਂ ਤੇ ਪਿਓ ਦੀ ਗੱਲਬਾਤ?
ਪਿਓ ਬਾਰੇ ਨੇ ਉਹ ਮੈਂ ਤੈਨੂੰ ਦੱਸਦਾ, ਉਹਦਾ ਲਾ ਕੇ ਨਾ ਵਿੱਚ ਵੀ ਕਿਹੜੇ ਸੀਮਨ ਦਾ ਇਹ।
ਹਾਂਜੀ। ਠੀਕ ਆ, ਠੀਕ ਹੈ, ਸੀਮਨ ਦਾ ਇਹ।
ਤੇ ਮੈਂ ਬੰਦਾ ਅਨਪੜ੍ਹ ਥੋੜਾ ਜਿਹਾ।
ਠੀਕ ਹੈ, ਠੀਕ ਵੀ ਦਿਖਾ ਦੇ ਇੱਕ ਵਾਰ ਬੱਬੂ ਸਮਾਰ ਕੇ।
ਆ ਇੱਧਰਲੇ ਪਾਸੇ ਲੈ ਜਾ, ਪਰਲੇ ਪਾਸੇ ਟੱਪ ਜਾ ਬਾਈ ਤੂੰ। ਹਾਂ, ਆਉਣ ਦੇ, ਆਉਣ ਦੇ, ਆ ਜਾ।
ਫੁੱਲ ਗਾਰੰਟੀ ਆ ਬਈ, ਦੇਖ ਸਕਦੇ ਹੋ।
ਹਾਂ ਹਾਂ ਹਾਂ, ਬੱਚਾ ਦੇਖ, ਬੱਚਾ ਜਿਹੜੇ ਕੱਟਾਂ।
ਬਿਸਮਾ ਦਾ ਨਾ ਇਹ, ਬਿਸਮਾ ਦਾ ਨਾ ਇਹ।
ਹਾਂ ਜੀ ਹਾਂ, ਬੇਸਮਾਂ ਦਾ ਵਧੀਆ।
ਲੈ ਵੀ ਮਿੱਤਰੋ ਦਿਖਾ ਦਿਓ ਬਾਈ। ਹਾਂ ਚੈੱਕ ਕਰੋ ਬਾਈ।
ਹਾਂਜੀ, ਆ ਜਾ ਆ ਜਾ।
ਇਹ ਦੇਣਾ ਕਿੰਨੇ ਰੁਪਏ ਦਾ ਜੀ, ਜੇ ਆਪਾਂ ਇਹਦੀ ਗੱਲਬਾਤ ਕਰੀਏ?
ਇਹਦਾ ਬਾਈ ਅੱਜ 1,25,000 ਰੇਟ ਹੈ, 25,000 ਰੇਟ ਹੈ।
1,25,000 ਰੁਪਇਆ। ਠੀਕ ਆ। ਇਹ ਗਾਰੰਟੀ ਆ ਬਣਨ ਦੀ ਵੀ ਚੰਗਾ ਬਣੂਗਾ?
ਹਾਂ, ਮੌਕੇ ਤੇ ਹੋਊ ਸਹੀ। ਹਾਂ ਜੀ, ਇਹ ਇੱਕ ਨੰਬਰ ਦੀ ਚੀਜ਼ ਤਾਂ ਦੇਖ ਲਓ ਤੁਸੀਂ ਬਾਈ ਯਾਰ।
ਸਹੀ ਗੱਲ ਹੈ ਜੀ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਸਾਨ ਬਥੇਰੇ ਦੇਖੇ ਨੇ, ਲਿਆ ਵੀ ਆ ਪਹਿਲਾਂ ਵੀ ਮੇਰੇ ਕੋਲ ਸਾਨ ਬਹੁਤ ਵੱਡਾ ਸੀ, ਜਿਹੜੇ ਬੰਦਿਆਂ ਨੂੰ ਪਤਾ ਹੈ, ਦੇਖਿਆ ਜਿਨ੍ਹਾਂ ਨੇ।
ਠੀਕ ਹੈ ਜੀ।
ਪਰ ਐਡਾ ਸਾਨ ਸੀ ਮੇਰੇ ਕੋਲ 13 ਫੁੱਟ ਲੰਬਾ, ਪਰ ਸਿੰਗ ਉਹਦਾ ਵੀ ਪਤਲਾ ਸੀ।
ਇਹ ਕੱਦ ਜਾਊ ਵਧੀਆ ਇਹਦਾ। ਅੱਛਾ,
ਹਾਂ, ਕੱਦ ਤਾਂ ਯਾਰ ਬਾਈ ਹਲੇ 17 ਮਹੀਨੇ, ਤੂੰ ਆਪ ਹੀ ਦੇਖ ਲੈ, ਜਦੋਂ 2.5 ਸਾਲ ਦਾ ਹੋਗਾ ਕਿੱਥੇ ਜੇ ਖੜੂਗਾ।
ਹਜੇ 17 ਹਜੇ ਤਾਂ ਬੱਚਾ ਹੈ ਇਹ ਤਾਂ। ਸਹੀ ਗੱਲ ਹੈ।
ਇਹਦਾ ਬਾਂਗਰੂਆਂ ਦੇ ਰੱਖਣ ਵਾਲੀਆਂ ਚੀਜ਼ਾਂ ਨੇ।
ਸਹੀ ਗੱਲ ਹੈ।
ਦੇਖ ਸਿੰਗੀ ਨਹੀਂ ਯਾਰ ਬਾਈ ਮੈਂ ਦੇਖੀ ਹੀ, ਹੋਰ ਤਾਂ ਸਾਰਾ ਕੁਝ ਦੇਖ ਲੈ।
ਦਿਖਾ ਦੇ ਸਮਾਨ ਕੇ ਸਿੰਗੀ ਸਹੀ ਹੈ,
ਸਿਰ ਦੇਖਾ, ਸੌਣ ਦਾ ਸਿਰ ਚੌੜਾ ਹੁੰਦਾ ਹੈ ਨਾ, ਕੱਟੀ ਜਿੱਡਾ ਕਾ ਛੋਟਾ ਸਿਰ ਹੈ।
ਚੌੜਾ ਜੀ। ਸਹੀ ਗੱਲ ਹੈ।
ਦੇਖ, ਜਦੋਂ ਅਗਲਾ ਲਵੇ ਕਾ ਕੇ ਦਰਸ਼ਨ ਕਰੂਗਾ ਨਾ, ਫੇਰ ਅਸਲ ਪਤਾ ਲੱਗਦਾ।
ਸਹੀ ਗੱਲ ਹੈ ਵੀ 1,25,000 ਰੁਪਏ ਮੁੱਲ ਹੈ।
1,25,000 ਦਾ ਅੱਜ ਰੇਟ ਹੈ ਜਿਹਦਾ।
ਅਗਲੀ ਕੱਟੀ ਜੀ,
ਹਾਂ, ਆਪਦੀ ਕੱਟੀ।
ਇਹ ਕਿੰਨੇ ਟਾਈਮ ਦੀ ਹੋ ਗਈ ਇਹਦੀ ਉਮਰ?
ਇਹ 12 ਮਹੀਨਿਆਂ ਦੀ ਹੋ ਗਈ ਜੀ।
ਲੈ ਵੀ 12 ਮਹੀਨੇ ਦੀ ਹੋ ਗਈ, ਸਾਲ ਦੀ ਉਮਰ ਆ ਗਈ ਇਹਦੀ। ਇਹਦੀ ਮਾਂ ਕਿਵੇਂ ਸੀਗੀ, ਆਪਾਂ ਦੱਸ ਰਹੇ ਇਹਦੀ ਮਾਂ ਬਾਰੇ?
ਹਾਂਜੀ ਹਾਂ, ਇਹਦੀ ਮਾਂ ਬਾਈ ਦੱਸਿਆ ਵੀ 15-16 ਕਿਲੋ ਦੁੱਧ ਸੀ।
15-16 ਕਿਲੋ ਦੁੱਧ ਦੀ ਜਾਣੀ ਕਿ ਬੱਚੀ ਹੈਗੇ।
ਹਾਂਜੀ ਹਾਂ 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 ਹਾਂ, ਚੀਜ਼ ਹੈ ਦੇਖੋ।
ਅੱਗੇ ਚੰਗੇ ਟੀਕੇ ਦੀ ਹੋਣੀ ਅੱਗੇ ਵੀ।
ਹਾਂ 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 ਹਾਂ, ਦੇਖੋ ਬੱਚੇ ਬਾਈ, ਥਣ ਦੇਖ ਕੱਟੀ ਦੇ, ਮੋਟੇ ਥਣ, ਐ ਲੱਗਦਾ ਜਿਵੇਂ 12 ਮਹੀਨਿਆਂ ਦੀ ਕੱਟੀ ਗੱਭਣ ਹੁੰਦੀ ਹੈ, 3 ਮਹੀਨਿਆਂ ਦੀ ਐ ਚਮਕਦੀ ਹੈ ਨਾ, ਹੈ ਗੱਦੀ।
ਲੈ ਵੀ ਥਾਣ ਬਈ ਦੇਖ ਸਕਦੇ ਹੋਗੇ। ਸਹੀ ਗੱਲ ਹੈਗੀ। ਇਹ ਕੁੰਡੀ ਹੋ ਜੂ ਵਧੀਆ ਇਹ।
ਹਾਂ ਹਾਂ, ਸਿੰਗ ਮੋਟਾ ਰੱਖੂ ਥੋੜਾ ਜਿਹਾ, ਸਿੰਗ ਮੋਟਾ ਰੱਖੂਗੀ, ਪਰ ਵਜਨ ਤੇ ਕੁਆਲਿਟੀ ਥਣ ਥਣੋਟ ਬਹੁਤ ਚੰਗੀ ਚੀਜ਼ ਹੈ।
ਸਿੰਗ ਮੋਟਾ ਰੱਖੋ ਇਹ। ਠੀਕ ਹੈ ਜੀ।
ਹਾਂਜੀ, ਇਹਦੀ ਜਨਮ ਇਹਦਾ ਰੇਟ 45,000 ਮੁੱਲ ਹੈ ਜੀ, 45,000 ਮੁੱਲ ਹੈ।
ਰੇਟ ਕਿੰਨਾ ਕਦਾ? ਲੈ ਵੀ ਇਹਦਾ 45,000 ਰੁਪਏ। ਹਾਂ
ਕੋਈ ਗੱਲ ਨਹੀਂ, ਹੋ ਜੂ ਮੌਕੇ ਤੇ।
ਮੌਕੇ ਤੇ ਬਾਕੀ ਹੋ ਜਾਊਗਾ ਇਹ।
ਹਾਂ, ਹੋ ਜੂ ਆ ਇੱਧਰ ਉੱਧਰ ਹਜ਼ਾਰ 2000 ਬਾਹਲਾ ਨਹੀਂ ਹੁੰਦਾ।
ਠੀਕ ਹੈ, ਠੀਕ ਹੈ ਜੀ।
ਹਾਂ, ਜੇ ਕਿਸੇ ਨੇ ਪਾਲ ਲਈ ਮੇਰੇ ਕੋਲ ਤਿੰਨ ਜਾਨਵਰ ਨੇ ਇਹ, ਝੋਟਾ ਇੱਕ, ਝੋਟੀ ਇੱਕ, ਇਹ ਕੱਟੀ।
ਲੈ
ਜਿਹੜੇ ਬੰਦੇ ਨੇ ਲੈ ਕੇ ਪਾਲ ਲਏ ਉਹਨੂੰ, ਆਹ ਝੋਟੀ ਮੇਰੀ ਲੈ ਕੇ ਜੇ ਕਿਸੇ ਨੇ 5-6 ਮਹੀਨੇ ਸਾਂਭ ਲਈ, ਪੰਜਵਾਂ ਮਹੀਨਾ ਲੱਗ ਰਿਹਾ, ਫਿਰ ਦੱਸੂ ਆ ਵੀ ਕੀ ਚੀਜ਼ ਨਿਕਲੀ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ, ਲੈ ਵੀ ਆ ਜਾਓ ਜੀ, ਆਪਾਂ ਅੱਗੇ ਦਿਖਾ ਦਈਏ।
ਇਹ ਤੇਰੀ ਮੈਂ ਨੂੰ ਫੜਾਇਆ ਐ, ਉਹ ਉਹਨੂੰ ਫੜ ਤੂੰ, ਆ ਜਾ ਟਾਈਮ ਨਾਲ।
ਆ ਜਾ ਆ ਜਾ। ਝੋਟੀ ਹੋਰ ਦਿਖਾਉਣੇ ਵੀ ਤੁਹਾਨੂੰ ਇੱਕ
ਆਹ ਦੇਖ ਕੱਟੀ, 2.5 ਸਾਲ ਦੀ ਉਮਰ ਹੋ ਗਈ, ਦੋ ਦੰਦ ਹੈ।
ਚੰਗੀ ਲੱਗਦੀ ਹੈ ਜੀ।
ਹਾਂ ਦੇਖ ਇੱਧਰ ਦੇਖ,
ਇਹਦੇ ਬਾਰੇ ਦੱਸੋ ਜੀ।
ਬਸ ਬਸ ਬਸ, ਇਹ
ਇਹ ਦੁੱਗੀ ਹੋ ਗਈ ਇਹ?
ਦੇਖ ਦੋ ਦੰਦ, ਦੋ ਦੰਦ ਜੀ, ਦੋ ਦੰਦ, ਦੋ ਦੰਦ ਹੋ ਗਈ, 2.5 ਸਾਲ ਦੀ ਹੋ ਗਈ, 4 ਮਹੀਨੇ ਦੀ ਗੱਭਣ ਹੋ ਕੇ ਪੰਜਵਾਂ ਲੱਗ ਗਿਆ ਜੀ।
ਬਸ ਰਹਿਣ ਦੋ, ਰਹਿਣ, ਤੰਗ ਨਾ ਕਰ। ਲੈ ਵੀ ਦੁੱਗੀ ਹੋ ਗਈ ਇਹ ਦੇ। ਹਾਂਜੀ, ਇਧਰੋਂ ਮਾੜਾ ਜਿਹਾ ਖੋਲ ਲਓ ਇੱਕ ਵਾਰੀ,
ਹਾਂ ਐ ਐ ਕੱਢ ਜਿਸ ਕਰਨ ਨੂੰ,
ਇੱਥੇ ਹੀ ਰੱਖਿਓ, ਗਾਹਾਂ ਨਾ ਉਹਨੂੰ ਉਹ ਕਰਿਓ, ਲੈ ਕੇ ਜਾਇਓ।
ਬਸ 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 ਬਸ, ਉਰੇ ਖੜਾ।
ਬਸ ਇੱਥੇ ਦਿਖਾ ਦਿਓ ਬਸ।
ਸਿੰਗੀ ਦੇਖ ਬਾਈ, ਸਿੰਗੀ ਸਿੰਗੀ, ਬਸ ਬਸ।
ਇਹ ਵੀ ਸਿੰਗੀ ਦਿਖਾ ਦੇ। ਇਹਦੀ ਮਾਂ ਕਿਵੇਂ ਸੀ ਜੀ?
ਇਹਦੀ ਮਾਂ ਥੱਲੇ 20 ਕਿਲੋ ਦੁੱਧ ਤੀ।
20 ਕਿਲੋ ਦੁੱਧ ਗਈ।
ਹਾਂ ਜੀ, 1,91,000 ਦੀ ਆਪਾਂ ਨੇ ਤਾਂ ਕਿਸੇ ਨੂੰ ਹੋਰ ਵੇਚੀ ਦੀ, ਉਹ ਉੱਥੇ ਵਿਕਿਆ 191 ਦੀ।
ਲੈ ਇੱਧਰ ਹੀ ਲਿਆਓ, ਇੱਧਰ ਹੀ। ਲੈ ਵੀ 1,91,000 ਦੀ ਵਿਕੀ ਇਹਦੀ ਮਾਂ।
ਇਹਦੀ ਮਾਂ ਵਿਕੀ ਹੈ 20 ਕਿਲੋ ਦੁੱਧ ਦੀ।
ਹਾਂ ਜੀ। ਇਹ ਵੀ ਦੇਖੋ ਕੱਟੀ ਬਈ।
ਦੇਖ
ਦੱਸੋ ਜੀ ਇਹਦੇ ਬਾਰੇ ਹੁਣ ਦੁਬਾਰੇ ਦੱਸੋ ਇੱਕ ਵਾਰੀ ਇਹਦੇ ਬਾਰੇ।
ਸਿੰਘ ਦੇਖ ਬਾਈ, ਇਹਦੀ ਮਾਂ ਥੱਲੇ 20 ਕਿਲੋ ਦੁੱਧ ਤੀ, ਚੰਗੇ ਸੀਮਨ ਦੀ ਤੀ, ਵਧੀਆ ਬੜੇ ਕੰਮ ਦੀ ਤੀ।
ਹਾਂਜੀ, ਠੀਕ ਠੀਕ ਆ,
ਤੇ ਇਹ ਮੰਗ ਰਾਈ ਤੀ, ਪਹਿਲਾਂ ਲਈ ਤੀ ਉਹ, ਇਹ ਮੰਗ ਰਾਈ ਤੀ।
ਠੀਕ ਆ। ਪਹਿਲਾਂ ਲਈ ਦੀ।
ਹਾਂ ਮੈਨੂੰ ਨਹੀਂ ਪਤਾ ਕਿਹੜੇ ਸੀਮਨ ਦੀ ਆ, ਪਰ ਬੱਚਾ ਕੰਮ ਦਾ।
ਠੀਕ ਆ। ਬੱਚਾ ਕੰਮ ਦਾ ਇਹ ਉਹ ਦੱਸਦੀ ਆ ਹਜੇ, ਊਂ ਵੀ ਉਹ ਕਰਦੀ ਦੱਸਦੀ ਆ ਕਿ ਚਮੜੀ ਦੱਸਦੀ ਆ ਨਾ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ ਮਾਂ ਨਾਲੋਂ ਵੀ। ਹਾਂ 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 ਦੱਸਦੀ ਹਾਂ। ਥਣ ਤਾਂ ਬਰੀਕੀ ਚ ਹੈ ਜੀ, ਬਹੁਤ ਬਰੀਕੀ ਚ ਹੈ।
ਬਰੀਕੀ ਚ ਹੈ ਜੀ।
ਹਾਂਜੀ ਥਣ ਥਣ ਕੱਢ ਰੱਖੇ ਨੇ।
ਠੀਕ।
ਅੱਜ ਹੋ ਗਏ ਤਿੰਨ, ਅੱਜ 3 ਤਰੀਕ ਹੋ ਗਈ, ਛੇਵਾਂ ਮਹੀਨਾ ਨਾ, ਛੇਵੇਂ ਮਹੀਨੇ ਦੀ 3 ਤਰੀਕ ਹੋ ਗਈ, ਇਹਨੂੰ ਲੱਗ ਗਿਆ ਪੰਜਵਾਂ ਮਹੀਨਾ, 4 ਮਹੀਨੇ ਪੱਕੀ ਹੋ ਕੇ ਪੰਜਵਾਂ ਲੱਗ ਗਿਆ।
ਹੁਣ ਗੱਭਣਾ ਹੁਣ ਇਹ? ਹਾਂਜੀ ਹਾਂਜੀ, ਪੰਜਵਾਂ ਲੱਗ ਗਿਆ ਜੀ।
ਹਾਂ 4 ਮਹੀਨੇ ਦੀ ਗੱਭਣ ਹੈ, ਚੈੱਕ ਕਰਾਉਣ ਦੀ ਲੋੜ ਨਹੀਂ, ਕੋਲੀ ਖੜੀ ਹੈ।
ਕੁਲੀ ਖੜੀ ਹੈ ਜੀ।
ਸਿੰਗੀ ਸੁੰਗੀ ਲੱਲਾ ਪੱਲਾ ਸਾਰਾ ਦਿਖਦਾ ਅਗਲੇ ਨੂੰ।
ਠੀਕ ਆ ਜੀ।
ਮੇਰਾ ਸਾਨ ਇੱਕ ਆਹ ਦੋਨਾਂ ਜੇ ਕੋਈ ਬੰਦਾ 100 ਮੈਸ ਕੱਢ ਦੋ, 100 ਮੈਸ ਚੋਂ ਜਿਹੜੇ ਇੱਕ ਸਿਰ ਜਾ ਜਿਹੜੇ ਸਿੰਗ ਮਿਲ ਜਾਣ ਨਾ ਸਾਨ ਦੇ, ਇੰਨੇ ਪਤਲੇ ਸਿੰਗ ਮਿਲ ਜਾਣ ਜਾਂ ਕੱਟੀ ਦੇ ਨਹੀਂ ਮਿਲ ਜਾਣ।
ਠੀਕ। ਹੂੰ ਹੂੰ ਸਹੀ ਗੱਲ ਹੈ ਜੀ।
ਦੇਖ ਚੀਜ਼ਾਂ ਦੇ ਕੱਦ ਬਿੱਡਾ ਹੋਰ ਹੈ।
ਇਹ ਕਿੰਨੇ ਰੁਪਏ ਦੀ ਵੇਚਣੀ ਹੈ ਜੀ ਇਹ? ਇਹ ਕਿੰਨੇ ਰੁਪਏ ਦੀ ਵੇਚਣੀ ਹੈਗੀ?
ਇਹ ਵੇਚਣੀ ਹੈ ਜੀ 1.25 ਲੱਖ ਦੀ, ਇਹ ਵੀ 1.25 ਲੱਖ ਦੀ।
1.25 ਲੱਖ ਦੀ।
ਹਾਂ 1.25 ਲੱਖ ਦੀ ਅੱਜ ਵੇਚਣੀ ਹੈ।
ਲੈ ਵੀ 1.25 ਲੱਖ ਰੁਪਏ ਦੀ ਇਹ ਵੀ ਵੇਚਣੀ ਹੈਗੀ। ਹਾਂਜੀ, ਉਸ ਤੋਂ ਬਾਅਦ ਯਾਨੀ ਕਿ ਮੁੱਲ ਵੱਧ ਜੂਗਾ ਜੇ ਖੜੀ।
ਜੇ ਅਗਲਾ ਆ ਕੇ 2 ਮਹੀਨੇ 4 ਮਹੀਨਿਆਂ ਨੂੰ 6 ਮਹੀਨਿਆਂ ਨੂੰ ਕਹੇ ਯਾਰ ਵੀਡੀਓ ਦੀ, ਉਹ ਗੱਲਾਂ ਹੋਰ ਨੇ।
ਹਾਂ ਹਾਂਜੀ
ਅੱਜ 6ਵੇਂ ਮਹੀਨੇ ਦੀ 3 ਤਰੀਕ ਹੋ ਗਈ, ਅੱਜ ਦੀ 3 ਤਰੀਕ ਦੀ ਇਹ ਵੀਡੀਓ ਹੈ, ਠੀਕ ਹੈ।
ਹਾਂ ਹਾਂਜੀ,
ਚੈੱਕ ਕਰਾਉਣ ਦੀ ਲੋੜ ਨਹੀਂ ਹੈਗੀ, ਦਿਨ ਲਿਖ ਕੇ ਲੈ ਜੀ ਅਗਲਾ।
ਠੀਕ ਆ।
ਥਣ ਕੱਢੀ ਖੜੀ ਹੈ ਉਹ।
ਦੁੱਧ ਦੀ ਗਾਰੰਟੀ ਆ ਵੀ ਕਰੂ ਵਧੀਆ।
ਹਾਂ ਹਾਂ 20 ਕਿੱਲੋ ਵਾਲੀ ਵੀ ਹੈ, ਮੈਂ ਇਹਦੀ ਵੀਡੀਓ ਦਿਖਾ ਦਾਂ, ਚੈਕਿੰਗ ਸਾਰੀ ਕਰਾ ਦਿਆਂ, ਆਪਣੇ ਕੋਲ ਹੈ ਵੀਡੀਓ ਅੱਜ ਵੀ।
ਹਾਂ ਠੀਕ ਹੈ ਜੀ।
ਹਾਂਜੀ
ਤੇ ਅੱਗੇ ਗਾਂ ਜੀ ਇਹ?
ਇਹ ਗਾਂ ਹੈ, ਇਹ ਗਾਂ ਦਾ 45,000 ਮੁੱਲ ਹੈ ਜੀ।
ਹਾਂਜੀ, ਠੀਕ ਆ। ਇਹ ਸੂਈ ਹੋਈ ਹੈ ਗਾਂ ਇਹ?
ਹਾਂ ਸੂਈ ਹੋਈ ਹੈ, 3 ਕੁ ਦਿਨ ਹੋਏ ਨੇ ਸੂਈ ਨੂੰ ਆਤੀ।
ਦੁੱਧ ਕਿੰਨਾ ਕੁ ਹੈ ਥੱਲੇ ਜੀ?
ਦੁੱਧ ਦੇ ਥੱਲੇ 10 ਕਿੱਲੋ ਹੋਊਗਾ ਜੀ ਹੁਣ।
10 ਕਿਲੋ ਹੋਊਗਾ ਜੀ।
ਹਾਂ ਥੋੜਾ ਜਿਹਾ ਜੇਰ ਦੀ ਅਟਕੌ ਪੈ ਗਈ ਨਾ, ਮੈਂ ਗੱਪ ਗੁੱਪ ਘੱਟੇ ਮਾਰਦਾ।
ਲੈ ਵੀ ਪਿੱਛੇ ਬੱਸੀ ਆ ਗਈ ਦੇ। ਹਾਂਜੀ ਹਾਂਜੀ,
ਉਹ ਪਈ ਆ ਜੇਰ ਆਊਟ ਵਗੈਰਾ, ਉਹ ਦੇਖ ਮਾਰ ਉਧਰ ਨੀਗਾ ਦੇ ਤਾਂ ਇਹਨੂੰ ਜੇਰ ਲੱਗ ਗਈ ਡੇਗਣ, ਹੱਥ ਮੈਂ ਪਵਾਇਆ ਨਹੀਂ, ਥੋੜੀ ਜੇਰ ਟੁੱਟ ਗਈ ਤੇ ਉਹਦੇ ਕਰਕੇ ਅੱਜ ਨੂੰ ਗਾਂ ਯਾਰ ਜਦੋਂ ਖਾਲੀ ਸਾਫ਼ ਹੋ ਗਈ ਦੁੱਧ ਉਹ ਘੱਟੋ ਘੱਟ 15 ਕਿੱਲੋ ਯਾਰ।
ਠੀਕ ਆ, ਠੀਕ। ਇਹ ਵਧੂ ਦੁੱਧ ਕਿਵੇਂ, ਕੀ ਗੱਲ, ਕਿੱਥੇ ਤੱਕ? 15 ਕਿਲੋ ਦੁੱਧ ਤੱਕ ਜਾਊਗੀ।
ਐਵੇਂ ਮੈਂ ਕਹਾਂ ਵੀ 20 ਕਿੱਲੋ ਦੋ, ਗਾਂ ਤਾਂ 20-25 ਕਿੱਲੋ ਵਾਲੀ ਹੈ, ਪਰ ਥੋੜੀ ਜਿਹੀ ਰੁੱਖ ਪਣੇ ਚ ਹੈ, ਥੋੜੀ ਜਿਹੀ ਰੁੱਖਿਆ ਨਹੀਂ ਤਾਂ 90,000 ਦੀ ਜਾਂਦੀ।
ਹਾਂਜੀ, ਠੀਕ ਆ। ਇਹ ਖੁਰਾਕ ਤੇ ਡਿਪੈਂਡ ਕਰਦਾ ਵੀ ਆਪਾਂ ਜਿੰਨੀ ਖੁਰਾਕ ਪਾ ਲਾਂਗੇ ਉਨੀ ਕੱਢ ਲਾਂਗੇ।
ਹਾਂ ਖੁਰਾਕ ਤੇ ਡਿਪੈਂਡ ਆ, ਖਾਂਦੀ ਆ ਵਧੀਆ। ਹਾਂਜੀ ਹਾਂਜੀ ਆਹ ਲੀਟਰ ਦਿੱਤਾ, ਜੇਰ ਜੂਰ ਲੱਗ ਗਈ ਝਾੜਨ, ਸਾਫ ਹੈ, ਥੱਲੋਂ ਠੰਡੀ ਹੈ, ਐਵੇਂ ਨਹੀਂ ਹੈ ਗੱਲ।
ਸਹੀ ਗੱਲ। ਹਾਂ, ਠੀਕ ਹੈ, ਸਹੀ ਗੱਲ ਹੈ ਬਈ, ਸੀਲ ਆ ਨਾ ਇਹ ਪੂਰੀ।
ਬਿਨਾਂ ਨਿਆਣੇ ਤੋਂ ਅਗਲਾ ਕਿਵੇਂ ਮਰਜ਼ੀ ਚੋਵੇ ਯਾਰ ਬਾਈ।
ਸਹੀ ਗੱਲ ਹੈ, ਜਮੀ ਸੀਲ ਆ ਬਈ ਗਾਂ।
ਜਮੀ ਸੀਲ ਜੀ, ਜਮੀ ਸੀਲ। ਓਕੇ।
ਲੈ ਵੀ ਆ ਜਾਓ ਭੋਲੇ ਬਾਈ।
ਹਾਂ ਜੀ,
ਲੈ ਵੀ ਮਿੱਤਰੋ ਆ ਜਾਓ ਨਾ ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਇਹਨਾਂ ਦੇ ਵਿੱਚੋਂ, ਹਾਂ ਤੋਹਫੇ ਨੇ ਬਾਈ, ਜੇ ਕਿਸੇ ਨੂੰ ਵੀ ਚਾਹੀਦੇ ਹੋਣ ਤਾਂ ਤੁਸੀਂ ਲੈ ਸਕਦੇ ਹੋਗੇ।
ਹਾਂ, ਜਿਹਨੇ ਲੈਣੇ ਨੇ ਆ ਤੋਹਫੇ ਬਾਈ ਬਕਾਊ ਨੇ। ਹਾਂ, ਕੋਈ ਬੱਕਰੀਆਂ ਵਾਲਾ ਹੋਵੇ, ਮੈਸਾਂ ਵਾਲਾ।
ਇਹ ਮੁੱਲ ਕਿੰਨਾ ਸੀ ਇਹਦਾ? 45,000 ਜਾਂ 25,000?
ਇਹਦਾ 45,000 ਮੁੱਲ ਹੈ ਜੀ, 42 ਦੀ ਦੇਣੀ ਹੈ।
42 ਦੀ ਦੇਣੀ ਹੈਗੀ। ਠੀਕ ਹੈ।
ਹਾਂ, ਅੱਜ 6 ਤਰੀਕ, ਉਹਦੀ 3 ਤਰੀਕ ਦੀ ਗੱਲ ਹੈ, 6ਵੇਂ ਮਹੀਨੇ ਦੀ।
ਹਾਂਜੀ ਹਾਂਜੀ।
ਕਹੂੰ ਅਗਲਾ ਮਹੀਨੇ ਨੂੰ ਆ ਕੇ ਕਹਦੇ ਯਾਰ 15 ਕਿਲੋ ਤੇ ਗਾਂ ਵਗ ਜਾ ਵੀ ਉਸੇ ਰੇਟ ਦੇ, ਅੱਜ ਦੇ ਮੁੱਲ ਨੇ ਇਹ।
ਹੂੰ ਹੂੰ। ਲੈ ਵੀ ਕਰ ਲਓ ਸੰਪਰਕ, ਪਿੰਡ ਹੈਗਾ ਜੀ ਜੁਗਲਾਨ, ਬਰੇਟਿਆਂ ਦੇ ਕੋਲੇ, ਜ਼ਿਲ੍ਹਾ ਮਾਨਸਾ, ਸੰਪਰਕ ਕਰਕੇ ਤੁਸੀਂ ਆ ਸਕਦੇ ਹੋ।
ਜਗਲਾਨ,
ਠੀਕ ਹੈ ਬੱਲੇ ਬਾਈ।
ਪੋਲਾ ਸਿੰਘ ਮੇਰਾ ਨਾਂ ਹੈ, ਮੇਰਾ ਨੰਬਰ ਪਾਓ ਜੀ 94642 79027, 94642 79027।
ਹਾਂਜੀ ਹਾਂਜੀ, ਦੁਬਾਰਾ ਫਿਰ ਬੋਲ ਦਿਓ। ਠੀਕ ਹੈ ਜੀ।
ਦੋਨੇ ਵੀਡੀਓ 'ਚ ਮੇਰਾ ਨੰਬਰ ਪਾ ਦਿਓ ਜੀ, ਨਾਲੇ ਬੱਕਰੀਆਂ ਵਾਲੀ 'ਚ ਪਾ ਦਿਓ, ਨਾਲੇ ਇਹਨਾਂ ਵਾਲੀ 'ਚ ਪਾ ਦਿਓ।
ਲੈ ਮਿੱਤਰੋ ਆ ਜਾਓ। ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਬਾਈ, ਮਿਹਰਬਾਨੀ ਬਾਈ।